ਕੁਰਸੀ ਨੂੰ ਗੱਭਿਓਂ ਪਾੜ ਕੇ ਥੱਲੇ ਬੱਠਲ ਰੱਖ ਕੇ ਜਿਹੜਾ ਇਹ ਲੈਟਰਿੰਗ ਕਰਦਾ। ਸੋ ਐਡੇ ਮਾੜੇ ਹਾਲਾਤ ਅੱਜ ਪਿੰਡ ਬਛੂਆਂ ਦੇ ਵਿੱਚ ਬਣ ਚੁੱਕੇ ਆ ਯਾਰ। ਸੋ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਆਪਣੇ ਲਈ ਯਾਰ ਇਹ ਬਹੁਤ ਮਾੜੀ ਗੱਲ ਆ। ਕਿਹਦੇ ਅੱਗੇ ਝੋਲੀ ਅੱਡੇ ਇਹ? ਸੋ ਅਗਰ ਤੁਸੀਂ ਇਸ ਵੀਰ ਦੀ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ ਹੋ, ਸੋ ਇੱਕ ਸੈਕਿੰਡ ਦਾ ਸਮਾਂ ਕੱਢ ਕੇ ਵੀਰ ਦੇ ਲਈ ਯਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ। ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਪਰਿਵਾਰ ਦਾ ਜਿਹੜਾ ਹੱਲ ਹੋ ਸਕਦਾ ਦੋਸਤੋ। ਜਦੋਂ ਵੀ ਮੀਂਹ ਪੈਂਦੇ, ਉਦੋਂ ਛੱਤਾਂ ਚੋਂਦੀਆਂ ਆ। ਸੋ ਤਰਪਾਲ ਦਿੱਤੀ ਹੋਈ ਆ, ਤੁਹਾਡੇ ਸਾਹਮਣੇ ਆ। ਦੁੱਖ ਵਾਲੀ ਗੱਲ ਕਿ ਤੁਰ ਵਿਚਾਰੇ ਤੋਂ ਪਹਿਲੇ ਨਹੀਂ ਹੁੰਦਾ। ਸੋ ਘਰ ਦੇ ਵਿੱਚ ਲੈਟਰਿੰਗ ਬਾਥਰੂਮ ਵੀ ਹੈ ਨਹੀਂ। ਸੋ ਤੁਸੀਂ ਦੇਖ ਹੀ ਰਹੇ ਹੋ।
ਬੰਦਾ ਸਾਡਾ ਕਰਨ ਵਾਲਾ ਹੈ ਨਹੀਂ, ਉਹ ਮੰਜੇ ਤੇ ਬੈਠਾ ਆ ਜੀ। ਆਹ ਸਿਆਣੇ ਬਜ਼ੁਰਗ ਆ ਦੋ ਮੇਰੇ ਨਾਲ, ਇਹ ਮੇਰੀ ਛੋਟੀ ਜਿਹੀ ਬੇਟੀ ਆ। ਅਸੀਂ ਇਕੱਲੀ ਤੀਵੀਂ ਕਿਆ ਕਰੂੰਗੀ ਜੀ? ਅਸੀਂ ਇਹੀ ਬੇਨਤੀ ਕਰੇ, ਸਾਡੇ ਘਰ ਦਾ ਸੁਧਾਰ ਥੋੜ੍ਹਾ ਜਿਹਾ ਹੋਣਾ ਚਾਹੀਦਾ ਆ, ਸਾਨੂੰ ਦੇਖਣਾ ਚਾਹੀਦਾ ਆ, ਸਾਡਾ ਰਾਸ਼ਨ ਪਾਣੀ ਜਿੱਦਾਂ ਘਰ ਦਾ ਜੋ ਵੀ ਹੈ ਸਾਡਾ ਕਰਨਾ ਚਾਹੀਦਾ, ਸਾਡਾ ਸਾਥ ਦੇਣਾ ਚਾਹੀਦਾ ਜੀ।
78141 69941 ਜਿਹੜਾ ਪਰਿਵਾਰ ਦਾ ਨੰਬਰ ਹੈ।
ਉਹਨਾਂ ਸਾਡਾ ਫੇਰਾ ਸਾਥ ਦਿੱਤਾ ਜੀ ਨਾਲ।
8850 ਰੁਪਏ ਆ।
ਹਾਂਜੀ।
ਆਹ ਲੈ ਲਓ। ਇਹ 8850 ਸਾਡੇ ਵੀਰ ਵੱਲੋਂ ਦਿੱਤੇ ਗਏ ਆ ਤੁਹਾਨੂੰ।
ਅੱਛਾ ਜੀ।
ਭਾਨ ਮਜਾਰੇ ਤੋਂ ਵੀਰ। ਸੋ ਉਹਨਾਂ ਦੇ ਪਰਿਵਾਰ ਦੇ ਲਈ ਵੀ ਅਰਦਾਸ ਕਰਿਓ ਪ੍ਰਮਾਤਮਾ
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਲੰਬੀ ਉਮਰ ਕਰੇ ਰੱਬ ਉਹਨਾਂ ਦੀ। ਅਸੀਂ ਤਾਂ ਇਹੀ
ਸੋ ਦੇਖੋ, ਜਿੱਥੇ ਖੜਦੇ ਆ ਇੱਥੇ, ਉੱਥੇ NRI ਖੜਦੇ ਆ, ਇਹ ਗੱਲ ਸੱਚੀ ਆ।
ਹਾਂਜੀ, ਹਾਂਜੀ।
ਜੇ ਅੱਜ ਸਾਡਾ ਜ਼ਿਲ੍ਹਾ NRIਆਂ ਦਾ ਨਾ, ਮੈਂ ਕਹਿੰਦਾ ਵੀ NRIਆਂ ਨੇ ਜਿੰਨਾ ਸਾਥ ਦਿੱਤਾ, ਸੱਚੀ ਨਹੀਂ ਕਿਸੇ ਨੇ ਦਿੱਤਾ। ਪਰ ਮੈਂ ਇਹ ਕਹਿੰਦਾ ਵੀ NRI ਭਰਾਵਾਂ ਨੂੰ ਸੱਚ ਪਹੁੰਚਾਓ, ਜਿਹੜਾ ਸੱਚ ਪਹੁੰਚਾਉਣਾ ਬਹੁਤ ਜ਼ਰੂਰੀ ਆ।
ਤੁਸੀਂ ਕਰਦੇ
ਇਹ ਨਹੀਂ ਵੀ ਫੋਨ ਕੀਤਾ, ਉਹਨਾਂ ਤੋਂ ਕੰਮ ਕਰਾ ਲਿਆ। ਮੈਂ ਕਹਿੰਦਾ ਹੁਣ ਅੱਜ ਵੀਡੀਓ ਦੇਖ ਰਹੇ ਆ ਉਹ ਬਾਹਰ ਬੈਠੇ, ਉਹਨਾਂ ਨੂੰ ਪ੍ਰੋਪਰ ਕੱਲੀ ਕੱਲੀ ਗੱਲ ਦਾ ਪਤਾ ਲੱਗੇ, ਤਾਂ ਜੋ ਖੁਦ ਇੱਥੇ ਜਿਹੜੀ ਮਦਦ ਪਹੁੰਚਦੀ ਕਰੇ। 3 ਮਹੀਨੇ ਹੋ ਗਏ ਜਿਹੜਾ, ਮਤਲਬ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
3 ਮਹੀਨੇ ਹੋ ਚੱਲੇ।
4 ਮਹੀਨੇ ਹੋ ਗਏ ਬਾਈ।
3-4 ਮਹੀਨੇ ਹੋ ਗਏ ਜਿਹੜੇ ਏਦਾਂ ਹੀ ਮੰਜੇ ਤੇ ਬੈਠੇ ਆ। ਔਰ ਸ਼ੂਗਰ ਦਾ ਮਰੀਜ਼ ਸੀਗਾ ਵਿਚਾਰਾ, ਕੱਲਾ ਦਿਹਾੜੀ ਰੱਪਾ ਕਰਦਾ ਸੀ ਘਰ ਦੇ ਵਿੱਚ, ਕੰਮ ਤੇ ਜਾਂਦਾ ਸੀ, ਕੰਮ ਤੇ ਜਾਂਦੇ ਜਾਂਦੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਜਿਹੜਾ ਇਹ ਇਲਾਜ ਨਹੀਂ ਕਰਾ ਸਕੇ ਦੋਸਤੋ। ਸਿਵਲ ਹਸਪੀਟਲ ਜਾਂਦੇ ਰਹੇ, ਚਲੋ ਉੱਥੇ ਜਿੰਨਾ ਕੁ ਇਲਾਜ ਹੁੰਦਾ ਰਿਹਾ ਵਿਚਾਰੇ ਕਰਾਉਂਦੇ ਰਹੇ। ਪੈਸੇ
ਕਾਰਡ ਵੀ ਹੈ ਨਹੀਂ ਤਾਂ ਮੁੱਲ ਦਾ ਹੀ ਸਾਰਾ ਇਲਾਜ ਹੋਇਆ।
ਕਿੰਨੇ ਕੁ ਪੈਸੇ ਲੱਗ
ਗਏ? 80, 90,000 ਨੂੰ ਢੁੱਕ ਪਿਆ ਜੀ।
ਅੱਛਾ ਜੀ।
ਹਾਂਜੀ। ਫੜ ਫੜਾ ਕੇ ਬਸ ਏਦਾਂ ਆਪਣੇ ਭੈਣ ਭਾਈਆਂ ਤੋਂ ਫੜ ਫੜਾ ਕੇ ਉਧਾਰੇ ਲੈ ਲੈ ਕੇ ਲਾਏ ਜੀ। ਕਾਰਡ ਵੀ ਨਹੀਂ ਬਣਿਆ ਇਹਦਾ। ਕੱਲਾ ਇਹੀ ਸੀਗਾ ਕਮਾਣੇ ਵਾਲਾ।
ਅੱਛਾ ਜੀ।
ਬਜ਼ੁਰਗ ਵੀ ਸਿਆਣਾ ਆ।
ਹਾਂਜੀ।
ਤਾਂ ਮੈਂ ਵੀ ਆ ਬੱਤੇ ਸਾਹਮਣੇ ਮੈਂ ਕਿਆ ਕਰਨੇ ਜੋਗੀ ਆ।
ਹਾਂਜੀ, ਹਾਂਜੀ।
ਤਾਂ ਕਰਕੇ ਬਸ।
ਕੋਈ ਨਹੀਂ ਸਾਡਾ ਖੜਿਆ ਪਿੰਡ ਦੇ ਵਿੱਚ, ਕਿਸੇ ਨੇ ਨਹੀਂ ਕਿਹਾ ਹੈਗਾ ਵੀ ਚਲੋ ਅਸੀਂ ਨਾਲ ਤੁਰੀਏ। ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ।
ਕੋਈ ਨਹੀਂ।
ਤਾਂ ਬਹੁਤ ਧੰਨਵਾਦ ਕਰਦੇ ਆ ਵੀ ਸਾਡੇ ਨਾਲ ਖੜੇ ਆ।
ਅਸੀਂ ਵੀ ਤੁਹਾਡੇ ਨਾਲ ਆ।
ਦੂਜੇ ਭਾਈ ਹੁਣੀ ਨਾਲ ਸਾਡੇ ਖੜੇ ਆ, ਇਹਨਾਂ ਨੇ ਸਾਡੇ ਸਾਥ ਪਹਿਲ
ਸੋ ਦੇਖੋ, ਚਿਹਰੇ ਤੇ ਖੁਸ਼ੀ ਆ ਗਈ ਯਾਰ। ਅੱਜ ਇਸ ਭੈਣ ਦਾ ਚਿਹਰਾ ਦੇਖੋ, ਕਿੰਨੀ ਖੁਸ਼ੀ ਆ ਗਈ। ਗੱਲ ਕੁਛ ਨਹੀਂ, ਪ੍ਰਮਾਤਮਾ ਨੇ ਤੁਹਾਨੂੰ ਖੁਸ਼ੀ ਦਿੱਤੀ ਹੋਈ ਆ। ਸੋ ਤੁਸੀਂ ਜੇ ਅਗਰ ਕਿਸੇ ਦੇ ਘਰ 'ਚ ਜਾ ਕੇ ਖੁਸ਼ੀ ਵੰਡਦੇ ਹੋ ਨਾ, ਤਾਂ ਸੱਚੀ ਖੁਸ਼ੀ ਆਊਗੀ।